ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੀ ਅਗਲੀ ਰਾਈਡ ਸੀਗੀ ਜੀ, ਇਹ ਹੈਗੀ ਰਾਜਸਥਾਨ ਦੀ, ਤੇ ਕੱਲ੍ਹ ਕਾਫੀ ਲੇਟ ਪਹੁੰਚੇ ਸੀਗੇ, ਟਾਈਮ ਨਹੀਂ ਮਿਲਿਆ ਸਟਾਰਟ ਕਰਨ ਦਾ, ਤੇ ਹੁਣ ਸਵੇਰੇ ਉੱਠੇ ਆ ਤੇ ਥੋੜ੍ਹਾ ਵਾਕ ਕਰਨ ਨਿਕਲੇ ਸੀਗੇ। ਵਿਊ ਹੀ ਬਹੁਤ ਸੋਹਣਾ ਆ ਤੇ ਮੈਂ ਸੋਚਿਆ ਨਾਲੋਂ ਤੁਹਾਨੂੰ ਵੀ ਵਿਖਾ ਦਈਏ, ਤੇ ਵੇਖੋ ਵਿਊ ਇੱਕ ਵਾਰ। ਪੰਜਾਬ ਨਾਲੋਂ ਬਹੁਤ ਜ਼ਿਆਦਾ ਫਰਕ ਵਾ ਇੱਧਰ ਮਾਹੌਲ ਦਾ। ਵੈਦਰ ਬਹੁਤ ਸਾਫ਼ ਆ, ਹਵਾ ਬਹੁਤ ਸਾਫ਼ ਆ, ਤੇ ਇੰਨਾ ਜ਼ਿਆਦਾ ਕੋਈ ਇੱਥੇ ਟਰਾਂਸਪੋਰਟ ਵੀ ਹੈ ਨਹੀਂ ਆ। ਕਿਤੇ ਕਿਤੇ ਕੋਈ ਕੋਈ ਗੱਡੀ ਮੋਟਰਸਾਈਕਲ ਆਉਂਦਾ ਇੱਥੇ, ਤੇ ਰੋਡ ਵੀ ਵੇਖੋ ਕਿੰਨੇ ਸਾਫ਼ ਆ ਇੱਧਰ। ਤੇ ਵੇਖੋ ਆ ਵੀ ਹੈ ਨੂੰ ਰਾਈਡਰ ਟੱਕਰ ਗਿਆ ਵੀਰ ਇੱਕ।
ਹਾਂ,
ਹਾਂ, ਰਾਈਡਰ।
ਕਿਆਸੀ ਗੱਲਬਾਤ ਬਣਾਈ ਹੈ ਨਾ ਮੋਟਰਸਾਈਕਲ ਦੀ।
ਹਾਂ,
ਬਹੁਤ ਵਧੀਆ ਹੈਗੇ।
ਕੀ ਨਾਮ ਵੀਰ ਆਪਣਾ?
ਬਾਗੀ ਰਾਮ।
ਭਾਗੀ ਰਾਮ।
ਹਾਂਜੀ, ਹਾਂ, ਗੰਗਾਨਗਰ ਦੇ ਹੈਗੇ।
ਕਿਹੜਾ ਇੱਥੋਂ ਆਪਣਾ ਲੋਕਲ ਹੀ ਹੋ? ਠੀਕ ਆ, ਠੀਕ ਹੈ ਜੀ।
ਸਹੀ ਹੈ।
ਹੋਰ ਇੱਥੇ ਲਾਗੇ ਛਾਗੇ ਫਿਰ ਹੋਰ ਜਗ੍ਹਾ ਕਿਹੜੀ ਹੈਗੀ ਵੇਖਣ ਲਈ?
ਵੇਖਣ ਹੈਗੀ ਸੂਰਤਗੜ੍ਹ ਹੈਗੀ, ਟਿੱਬੇ।
ਕਿੰਨੇ ਕੁ ਇੱਥੋਂ?
ਹੈਗੇ ਇੱਥੋਂ 30 ਕਿਲੋ, 30-40 ਕਿਲੋਮੀਟਰ।
ਵੀਰ ਦਾ ਲਸਣ ਦਾ ਕੰਮ ਆ, ਘਰ ਦਾ ਹੀ ਲਸਣ ਆ।
ਹਾਂ,
ਵਾਹ, ਦੇਖੋ ਲਸਣ।
ਵੇਖੋ ਲਸਣ ਤੋੜ ਕੇ ਵਿਖਾ ਬਈ, ਤੋੜ ਕੇ ਵਿਖਾ।
ਬੁਖਾਰ ਦੇਖ
ਹੈਂ, ਪਾਉ ਤੋੜ
ਲਾ, ਇਹ ਵੇਖ।
ਵੇਖ ਕਿੱਡੀ ਕਿੱਡੀ ਗੰਢੀ ਆ ਵੇ। ਹੈਂ, ਦੇਸੀ।
ਕਿਆ ਬਾਤ,
ਗੰਗਾਨਗਰ ਲਿਆਉਣਾ, ਲੈ ਜਾਈਓ, ਲੈ ਜਾਣਾ ਹੈ ਤਾਂ।
ਦੇਸੀ ਲਸਣ ਆ।
ਹਾਂ,
ਗੰਗਾ ਨਗਰ, ਠੀਕ ਹੈ।
ਠੀਕ ਹੈ।
ਬਾਈ ਗੰਗਾ ਨਗਰ ਦਾ ਨੰਬਰ ਬੋਲਦੇ ਆਪਣਾ।
ਹਾਂ, ਨੰਬਰ ਹੈ 9929407450। ਲੈ ਜਾਣਾ ਤਾਂ ਲੈ ਜਾਈਓ।
ਠੀਕ ਆ, ਕੋਈ ਗੱਲ ਨਹੀਂ।
ਭਾਲਦੀ ਮੈਂ ਲਸਣ ਭਾਲਦੀ।
ਆਪਾਂ ਪਹਾੜਾਂ 'ਚ ਵੀ ਜਾ ਕੇ ਆਏ ਸੀਗੇ, ਪਰ ਉੱਥੋਂ ਦੇ ਤੇ ਇੱਥੋਂ ਦੇ ਮਾਹੌਲ 'ਚ ਬਹੁਤ ਜ਼ਿਆਦਾ ਫਰਕ ਆ। ਚਲੋ ਉੱਥੇ ਵੀ ਵਧੀਆ ਫਰੈਸ਼ ਹਵਾ ਆ, ਬਹੁਤ ਕੁਛ ਵਧੀਆ ਆ, ਪਰ ਇੱਧਰ ਦਾ ਜੋ ਪੀਸਫੁਲ ਇਲਾਕਾ ਵਾ, ਇੱਧਰ ਦਾ ਅਲੱਗ ਹੀ ਕੁਝ ਵੱਖਰਾ ਹੀ ਮਾਹੌਲ ਆ। ਬਹੁਤ ਵਧੀਆ ਸ਼ਾਂਤਮਈ ਜਿਹਾ ਇਲਾਕਾ ਆ ਇੱਧਰ। ਸਵੇਰੇ ਦਿਨੇ ਬਹੁਤ ਗਰਮੀ ਹੋ ਜਾਂਦੀ ਇੱਥੇ ਹਨਾ, ਤੇ ਰਾਤ ਨੂੰ ਓਨਾ ਹੀ ਠੰਡਾ ਹੋ ਜਾਂਦਾ ਆ। ਆਓ ਭਾਊ ਨੂੰ ਰਾਤੀ ਚਾ ਚਾ ਦੇ ਵਿੱਚ ਕਹਿੰਦਾ ਮੈਨੂੰ ਕੰਬਲ ਦੇ ਦਿਓ, ਤੇ ਬਾਅਦ ਚ ਰਾਤ ਰਜਾਈ ਲੱਭਦਾ ਫਿਰੇ। ਵੇਖ ਹੁਣ ਕਿੱਦਾਂ ਲੋਈ ਲੈ ਕੇ ਬੈਠਾ ਈ।
ਉਹ ਰੇਤ ਠਰ ਜਾਂਦੀ ਆ ਨਾ, ਤਾਂ ਠੰਡ ਹੁੰਦੀ ਇੱਥੇ।
ਆਹ ਜਿਹੜਾ ਪਾਣੀ ਆ, ਆਹ ਪਿੱਛੇ ਨਹਿਰ ਆ ਨਾ ਜਿਹੜੀ, ਉਹ ਨਹਿਰ ਚੋਂ ਪਾਣੀ ਆਉਂਦਾ ਆ ਇੱਥੇ। ਆਹ ਖੂਹ ਬਣਾਇਆ ਇਹਨਾਂ ਨੇ, ਤੇ ਇਹੋ ਹੀ ਬਾਅਦ 'ਚ ਫਿਲਟਰ ਕਰ ਕਰ ਵਰਤਦੇ ਆ। ਇੱਕ ਹੋਰ ਵਧੀਆ ਵੱਡਾ ਬਣਾ ਰਹੇ ਆ ਇਹ ਤਲਾਬ ਜਿਹਾ, ਇਹਦੇ ਵਿੱਚ ਪਾਣੀ ਇਕੱਠਾ ਕਰਨਾ ਇਹਨਾਂ ਨੇ ਹੁਣ।
ਇਹਦੀ ਅੱਜ ਵੀ ਇੱਥੇ ਬਹੁਤ ਕਿੱਲਤ ਆ। ਆਹ ਜਿਹੜਾ ਹੁਣ ਪਾਣੀ ਇੱਥੇ ਇਕੱਠਾ ਕਰਨਗੇ ਫਸਲਾਂ ਵਾਸਤੇ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਲੋੜ ਪਊਗੀ ਤੇ ਇੱਥੋਂ ਵਰਤ ਸਕਦੇ ਆ ਇਹ।
ਇਹ ਸਥਾਨ ਆ ਜੀ ਬੁੱਢਾ ਜੋਹੜ ਗੁਰਦੁਆਰਾ ਸ਼ਹੀਦ ਨਗਰ, ਗੰਗਾ ਨਗਰ, ਰਾਜਸਥਾਨ ਵਿੱਚ। ਇੱਥੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਆਪਣੇ ਸਿੰਘਾਂ ਦੇ ਨਾਲ ਰਹਿੰਦੇ ਸੀ ਤੇ ਭਾਈ ਬਲਾਕਾ ਜੀ ਨੇ ਆ ਕੇ ਦੱਸਿਆ ਕਿ ਮੱਸੇ ਰੰਗੜ ਨੇ ਦਰਬਾਰ ਸਾਹਿਬ ਬਹੁਤ ਅੱਤ ਚੁੱਕੀ ਆ। ਤੇ ਫਿਰ ਭਾਈ ਸਾਹਿਬ ਹੁਣੀ ਇੱਥੋਂ ਗਏ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਇੱਥੇ ਲਿਆ ਕੇ ਉਹਦੇ ਨਾਲ ਖਿੱਦੋ ਖੁੰਡੀ ਖੇਡੀ।